ਇਲੈਕਸ਼ਨ ਬਹੁਤ ਅੱਛਾ ਚੱਲ ਰਿਹਾ। ਮੈਂ ਤਾਂ ਸਿਰਫ ਅ, ਅੱਜ ਇਸ ਗੱਲ ਤੇ ਧਿਆਨ ਲਿਆਉਣਾ ਚਾਹੁੰਦਾ ਹਾਂ, ਜਿਹੜਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਅਸੀਂ ਇਹ ਗੱਲ ਕਹਿ ਰਹੇ ਸੀਗੇ ਬਈ ਸਾਰੀ ਦੀ ਸਾਰੀ ਪੰਜਾਬ ਦੀ ਸਿਆਸਤ ਦਿੱਲੀ ਵਾਲੇ ਆਪਣੇ ਹੱਥਾਂ 'ਚ ਲੈਣ ਜਾ ਰਹੇ ਹੈ। ਇੱਥੇ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਕੋਈ ਅ, ਮੁੱਲ ਰਹਿ ਨਹੀਂ ਗਿਆ ਕਿਤੇ ਵੀ, ਅ, ਕਿਸੇ ਵੀ ਜ਼ਿੰਮੇਵਾਰੀ ਦੇ ਵਿੱਚ ਉਹ ਫਿੱਟ ਨਹੀਂ ਹੈ, ਚਾਹੇ ਕੋਈ ਐਮਐਲਏ ਹੋਣ ਜਾਂ ਮੰਤਰੀ ਹੋਣ। ਇੱਕ ਪੈਰਲਲ ਇਹੋ ਜਿਹਾ ਸੈਟਅਪ ਹੈ ਜਿਹੜਾ ਸਰਕਾਰ ਨੂੰ ਚਲਾ ਰਿਹਾ। ਤੇ ਅੱਜ ਉਸ ਗੱਲ ਤੇ ਮੋਹਰ ਲੱਗਦੀ ਹੈ ਜਦੋਂ ਪੋਲਿਊਸ਼ਨ ਬੋਰਡ ਔਰ ਹੈਵੀ ਇੰਡਸਟਰੀ, ਲਾਰਜ ਇੰਡਸਟਰੀ ਵਰਗੇ ਅ, ਬੋਰਡਾਂ ਦੇ ਅ, ਉੱਤੇ ਚੇਅਰਮੈਨ ਬਾਹਰੋਂ ਲਿਆ ਕੇ ਬਿਠਾ ਦਿੱਤੇ ਜਾਂਦੇ ਆ। ਅੱਜ ਮ- ਜਿਹੜਾ ਇੰਡਸਟਰੀ ਨਾਲ ਇਹਨਾਂ ਨੇ ਮਜ਼ਾਕ ਕਰਿਆ ਔਰ ਪਿਛਲੇ ਇੱਕ ਡੇਢ ਦੋ ਮਹੀਨਿਆਂ ਤੋਂ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਇੰਡਸਟਰੀ ਦੇ ਬੜੇ ਹਮਾਇਤੀ ਹਾਂ, ਤੇ ਅੱਜ ਉਹ ਗੱਲ ਤੋਂ ਐਕਸਪੋਜ਼ ਹੋ ਗਏ ਜਿਹੜੀ ਗੱਲ ਸਾਡੀ ਪਾਰਟੀ ਔਰ ਅਸੀਂ ਬਾਰ-ਬਾਰ ਕਹਿੰਦੇ ਆ ਰਹੇ ਸੀ ਵੀ ਇਹ ਇਲੈਕਸ਼ਨ ਇਹੋ ਜਿਹਾ ਇਲੈਕਸ਼ਨ ਹੈ, ਇਹੋ ਜਿਹਾ ਅਹਿਮ ਇਲੈਕਸ਼ਨ ਹੈ। ਅਸੀਂ ਸਾਰੇ ਲੋਕਾਂ ਨੂੰ ਸਮਝਾ ਰਹੇ ਸੀਗੇ ਬਈ ਜਿਹਦੇ 'ਚ ਸਾਰੀ ਪੰਜਾਬ ਦੀ ਵਾਗਡੋਰ ਉਹ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦੇ ਪਏ, ਤੇ ਉਹਦਾ ਸਬੂਤ ਉਹਨਾਂ ਨੇ ਕੱਲ੍ਹ ਦੇਤਾ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਵੀ ਬੰਦਾ ਕਾਬਲ ਨਹੀਂ ਮਿਲਿਆ ਜਿਹੜਾ ਇਹਨਾਂ ਨੂੰ ਬੋਰਡਰ ਬੋਰਡਾਂ ਨੂੰ ਚਲਾ ਸਕੇ, ਔਰ ਖਾਸ ਤੌਰ ਤੇ ਪੋਲਿਊਸ਼ਨ ਬੋਰਡ, ਜਿਹਦੇ 'ਚ ਬਕਾਇਦਾ ਤੌਰ ਤੇ ਸਾਡੇ ਕੁਦਰਤ ਕੁਦਰਤੀ ਸੋਮਿਆਂ ਦੀ ਰੱਖਿਆ ਹੋਣੀ ਹੈ ਤੇ ਨਾਲ ਦੀ ਨਾਲ ਇੰਡਸਟਰੀ ਨੂੰ ਕਿਸ ਤਰੀਕੇ ਚੈੱਕ 'ਚ ਰੱਖਣਾ ਆ ਤੇ ਇੰਡਸਟਰੀ ਤੋਂ ਕਿਸ ਤਰੀਕੇ ਅ, ਕੁਦਰਤ ਨੂੰ ਬਚਾਉਣਾ ਹੈ, ਇਹ ਕੰਮ ਹੀ ਪੋਲਿਊਸ਼ਨ ਬੋਰਡ ਦਾ ਹੁੰਦਾ ਹੈ। ਅੱਜ ਮੈਨੂੰ ਨਹੀਂ ਸਮਝ ਸਾਡੀ ਇੰਡਸਟਰੀ ਇਹਦੇ ਤੇ ਕੀ ਪ੍ਰਤੀਕਿਰਿਆ ਦੇਗੀ, ਪਰ ਸਾਡੀ ਪ੍ਰਤੀਕਿਰਿਆ ਬੜੀ ਕਲੀਅਰ ਹੈ ਬਈ ਇਹ ਪੰਜਾਬ ਤੇ ਪੰਜਾਬ ਦੇ ਅਹੁਦਿਆਂ ਦਾ ਹੱਕ ਪੰਜਾਬੀਆਂ ਦਾ ਹੈ। ਤੇ ਪੰਜਾਬੀਆਂ ਦੇ ਵਿੱਚ ਜਿਹੜੇ ਲਾਇਕ ਬੰਦੇ ਆ, ਬੜੇ ਇੱਕ ਤੋਂ ਇੱਕ ਬੰਦਾ ਲਾਇਕ ਪਿਆ ਹੈ, ਉਹਨਾਂ ਦੇ ਵਿੱਚੋਂ ਢੂੰਡਿਆ ਜਾਣਾ ਚਾਹੀਦਾ ਸੀ।